ਹਾਈ ਕੋਰਟ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗਊਸ਼ਾਲਾ ਵਿੱਚ 15 ਜਨਵਰੀ, 23 ਨਵੰਬਰ, 14 ਮਾਰਚ ਅਤੇ 19 ਮਾਰਚ ਨੂੰ ਚਾਰ ਵਾਰ ਧਮਕੀਆਂ ਮਿਲ ਚੁੱਕੀਆਂ ਨੇ। ਪੁਲਿਸ ਨੇ ਪਹਿਲਾਂ ਹੀ IT act ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਰਿਕਾਰਡਿੰਗ ਭੇਜਣ ਵਾਲੇ ਨੇ ਕਿਹਾ ਹੈ ਕਿ ਹਾਈ ਕੋਰਟ ਤਾਂ ਕੀ, ਤੇਰੀ ਸੁਪਰੀਮ ਕੋਰਟ ਨੂੰ ਵੀ ਉਡਾ ਦੇਵਾਂਗੇ, ਤੁਹਾਡੇ ਵਿੱਚ ਦਮ ਨਹੀਂ। 19 ਨਵੰਬਰ ਨੂੰ ਤੈਨੂੰ ਦੱਸਾਂਗੇ, ਬੰਬ ਧਮਾਕੇ ਕਰਾਂਗੇ, ਹਾਈ ਕੋਰਟ ਵਿੱਚ ਤੈਨੂੰ ਵੀ ਬੰਬ ਨਾਲ ਉਡਾ ਦਿੱਤਾ ਜਾਵੇਗਾ। ਮਥੁਰਾ, ਦਿੱਲੀ ਅਤੇ ਹਿੰਦੁਸਤਾਨ ਦੇ ਸਾਰੇ ਮੰਦਿਰਾਂ ਨੂੰ ਉਡਾ ਦੇਵਾਂਗੇ। ਉਸ ਦੇ ਬਾਅਦ ਮੈਸੇਜ ਭੇਜਿਆ, ਜਿਸ ਵਿੱਚ ਲਿਖਿਆ ਸੀ ਕਿ 19 ਨਵੰਬਰ ਨੂੰ ਸਵੇਰੇ ਪ੍ਰਯਾਗਰਾਜ ਸਟੇਸ਼ਨ ਅਤੇ ਫਿਰ ਹਾਈ ਕੋਰਟ ਨੂੰ ਵੀ ਉਡਾਵਾਂਗੇ। ਦੱਸਣਯੋਗ ਹੈ ਕਿ ਸ਼੍ਰੀ ਕ੍ਰਿਸ਼ਨ ਜਨਮ ਭੂਮੀ ਬਨਾਮ ਸ਼ਾਹੀ ਮਸਜਿਦ ਈਦਗਾਹ ਦੇ 18 ਮਾਮਲਿਆਂ ਦੀ ਸੁਣਵਾਈ 19 ਨਵੰਬਰ ਨੂੰ ਇਲਾਹਾਬਾਦ ਹਾਈ ਕੋਰਟ ਵਿੱਚ ਹੋਣੀ ਹੈ, ਜਿਸ ਦੀ ਸੁਣਵਾਈ ਜਸਟਿਸ RM Mishra ਦੀ ਅਦਾਲਤ ਵਿੱਚ ਹੋਣੀ ਹੈ। ਸ਼੍ਰੀ ਕ੍ਰਿਸ਼ਨ ਜਨਮ ਭੂਮੀ ਪੱਖ ਨੂੰ ਅਦਾਲਤ ਤੋਂ ਵੱਡੇ ਫੈਸਲੇ ਦੀ ਉਮੀਦ ਹੈ। ਆਸ਼ੂਤੋਸ਼ ਪਾਂਡੇ ਨੇ ਸ਼ਾਹੀ ਈਦਗਾਹ 'ਚ ਬਿਜਲੀ ਦੇ ਗੈਰ ਕਾਨੂੰਨੀ ਚਲਾਉਣ ਦੀ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਤੇ ਬਿਜਲੀ ਵਿਭਾਗ ਅਤੇ ਪੁਲਿਸ ਨੇ ਸ਼ਾਹੀ ਈਦਗਾਹ ਦੇ ਸਕੱਤਰ ਖਿਲਾਫ ਕਾਰਵਾਈ ਕੀਤੀ ਸੀ। ਆਸ਼ੂਤੋਸ਼ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ। ਪ੍ਰਯਾਗਰਾਜ, ਕੌਸ਼ਾਂਬੀ, ਫਤਿਹਪੁਰ ਅਤੇ ਮਥੁਰਾ ਵਿੱਚ ਕੇਸ ਦਰਜ ਕੀਤੇ ਗਏ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਜਿਹੇ ਵਿੱਚ ਧਮਕੀ ਭਰੇ ਫੋਨ ਅਤੇ ਮੈਸੇਜ ਆਉਣ ਨਾਲ ਹੜਕੰਪ ਮਚ ਗਿਆ ਹੈ।